ਇੱਕ ਹਜ਼ਾਰ ਰੁਪਇਆ ਦੇਣ ਵਾਲਾ ਔਰਤਾਂ ਨੂੰ। ਅਗਲੇ ਸਾਲ ਅਸੀਂ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਅਗਲੇ ਸਾਲ ਉਹਨੂੰ ਵੀ ਅਸੀਂ ਲਾਗੂ ਕਰ ਰਹੇ ਹਾਂ। ਤੁਸੀਂ ਬੰਨ ਰਾਜ ਸਿੱਖਾਂ ਨੂੰ ਬਣਾ ਕੇ ਦੇਣਾ, ਰਾਜ ਸਿੱਖਾਂ ਨੂੰ ਇਦਾਂ ਦੀ ਸੜਕ ਬਣਾ ਕੇ ਦੇਣੀ ਆ, ਉਹਨਾਂ ਦੇ ਧੀਆਂ ਪੁੱਤ ਯਾਦ ਕਰਿਆ ਕਰਨਗੇ ਕਿ ਵਾਕਿਆ ਇੱਕ ਰੋਡ ਬਣ ਗਈ ਆ। ਮੈਂ ਕਿਹਾ ਬਾਬਾ ਜੀ ਤਾਕਤ ਦਿਓ, ਤੁਹਾਡੇ ਇਲਾਕੇ ਦੇ ਵਿੱਚ ਮੈਂ ਟੌਪ ਦੇ ਸਕੂਲ ਤੇ ਕਾਲਜ ਬਣਾ ਕੇ ਦਊਂਗਾ। ਮੈਂ ਫਿਰ ਲੋਕਾਂ ਨੂੰ ਕਹੂੰਗਾ ਸੋਚ ਸਮਝ ਕੇ ਵੋਟਾਂ ਪਾਓ। ਜਿਹੜੇ ਗਾਲਾਂ ਕੱਢਦੇ, ਜਿਹੜੇ ਗੰਦਾ ਬੋਲਦੇ, ਜਿਹੜੇ ਪਰਚੇ ਕਰਾਉਂਦੇ ਆ, ਥਾਣਿਆਂ 'ਚ ਬੰਦ ਕਰਾਉਂਦੇ ਲੋਕਾਂ ਨੂੰ, ਉਹ ਪੋਲਿਟਿਕਸ ਆਪਾਂ ਬੰਦ ਕਰਨੀ ਆ। ਕੱਲ ਜਿਹੜਾ ਸਾਨੂੰ ਪੰਦਰਾਂ ਕਰੋੜ ਰੁਪਈਆ ਜਿਹੜਾ ਸਾਨੂੰ ਚੌਦਾਂ ਕਰੋੜ ਨੜਿਨਵੇਂ ਲੱਖ ਅਠੱਤਰ ਹਜ਼ਾਰ ਰੁਪਈਆ ਜਿਹੜਾ ਉਹ ਕੱਲ ਸੈਂਕਸ਼ਨ ਕਰਤਾ। ਤੇ ਸਾਡਾ ਕਾਲਜ ਜਿਹੜਾ ਇਹਨੂੰ ਮਨਜ਼ੂਰੀ ਪਹਿਲਾਂ ਮਿਲ ਗਈ ਸੀਗੀ, ਮਨਜ਼ੂਰੀ ਤੇ ਛੇ ਮਹੀਨੇ ਪਹਿਲਾਂ ਮਿਲ ਗਈ, ਪਰ ਪੈਸੇ ਦੀ ਪ੍ਰੋਬਲਮ ਸੀਗੀ। ਉਹ ਪੈਸਾ ਜਿਹੜਾ ਉਹ ਸਾਨੂੰ ਮਿਲ ਗਿਆ ਔਰ ਇਸ ਏਰੀਆ ਦੇ ਵਿੱਚ ਇਦਾਂ ਦਾ ਕਾਲਜ ਬਣਾਵਾਂਗੇ ਆਪਾਂ। ਔਰ ਇਹ ਜਗ੍ਹਾ ਇਸ ਕਰਕੇ ਵੀ ਅਸੀਂ ਸੋਚ ਕੇ ਕੀਤੀ ਕਿ ਦੂਸਰੇ ਪਾਸੇ ਵੀ ਭਿੰਡੀ ਸੈਦਾ ਤੇ ਅੱਗੇ ਨਾਲ ਦਾ ਸਾਰਾ ਇਲਾਕਾ ਜਿਹੜਾ ਸਾਡੇ ਰਾਜ ਸਿੱਖ ਬਰਾਦਰੀ ਦਾ, ਤੇ ਅਸੀਂ ਚਾਹੁੰਦੇ ਸੀ ਕਿ ਇੱਕ ਸੈਂਟਰਲ ਪੁਆਇੰਟ ਹੋ ਜਾਏ ਜਿੱਥੇ ਜ਼ਮੀਨ ਵੀ ਮਿਲ ਜੇ ਤੇ ਜਿੱਥੇ ਟੋਟਲ ਰਾਜ ਸਿੱਖਾਂ ਦੇ ਜਿਹੜੇ ਉਹ ਬੱਚੇ ਇੱਥੇ ਆ ਸਕਣ। ਸੋ ਬਹੁਤ ਵਧੀਆ ਜਗ੍ਹਾ ਦੇ ਉੱਤੇ, ਬੜਾ ਵਧੀਆ ਰੋਡ ਹੈ, ਸੜਕ ਦੇ ਉੱਤੇ ਜਿਹੜਾ ਉਹ ਜਗ੍ਹਾ ਸਾਨੂੰ ਪੰਚਾਇਤ ਨੇ ਦਿੱਤੀ ਹੈ ਔਰ ਸਰਕਾਰ ਨੇ ਉਹ ਪੈਸੇ ਜਿਹੜੇ ਆ ਉਹ ਸਾਨੂੰ ਦੇ ਦਿੱਤੇ ਆ। ਕੱਲ ਪ੍ਰਿੰਸੀਪਲ ਸੈਕਟਰੀ ਐਜੂਕੇਸ਼ਨ ਉਹਨਾਂ ਨੇ ਇਹਦੇ ਬਾਰੇ ਦੇ ਵਿੱਚ ਲੈਟਰ ਮੈਨੂੰ ਦਿੱਤੀ ਕਿ ਅਸੀਂ ਜਲਦੀ ਜਿਹੜਾ ਇਹਦਾ ਟੈਂਡਰ ਜਿਹੜਾ ਲਾ ਰਹੇ। ਔਰ ਮੇਰੀ ਕੋਸ਼ਿਸ਼ ਹੋਊਗੀ, ਮੇਰੀ ਬੇਨਤੀ ਹੋਊਗੀ ਕਿ ਮੈਂ ਇਹਦਾ ਉਦਘਾਟਨ ਜਿਹੜਾ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਆਉਣਗੇ ਉੱਥੇ ਅਸੀਂ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਸੱਦਾ ਦਾਂਗੇ, ਮਨੀਸ਼ ਸਿਸੋਦੀਆ ਜੀ ਨੂੰ ਸੱਦਾ ਦਾਂਗੇ। ਬਹੁਤ ਹੀ ਮੇਰਾ ਪਿਆਰਾ ਤੇ ਛੋਟਾ ਵੀਰ ਸਾਡਾ ਸਾਰਿਆਂ ਦਾ ਉਹ ਲਾਡਲਾ ਜਿਹਨੇ ਬੜੀ ਮਦਦ ਕੀਤੀ ਇਸ ਮਾਮਲੇ 'ਚ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਉਹਨਾਂ ਨੂੰ ਵੀ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਸੱਦਾ ਦਿਆਂਗੇ। ਔਰ ਮੈਂ ਇਹਨਾਂ ਸਾਰਿਆਂ ਦਾ ਹੀ ਅਜਨਾਲੇ ਦੇ ਪੂਰੇ ਹਲਕੇ ਵੱਲੋਂ ਔਰ ਇਸ ਆ ਜਿਹੜੀ ਟੀਮ ਬੈਠੀ ਬਾਰਡਰ ਦੀ, ਜਿਹੜੇ ਸਾਡੇ ਰਾਜ ਸਿੱਖ ਬਰਾਦਰੀ ਦੇ ਬੰਦੇ ਬੈਠੇ ਆ, ਇਹਨਾਂ ਨੂੰ ਬਸ ਇੱਕੋ ਗੱਲ ਸਮਝਾਉਣੀ ਆ ਕਿ ਸਰ ਮੈਂ ਜਦੋਂ ਉੱਥੇ ਜਾਂਦਾ ਮੈਂ ਹਮੇਸ਼ਾ ਇਹਨਾਂ ਨੂੰ ਕਹਿੰਦਾ ਕਿ ਲੜਨਾ ਨਹੀਂ, ਲੜਾਈ ਨਹੀਂ ਕਰਨੀ, ਲੜਾਈਆਂ ਚੋਂ ਬਾਹਰ ਨਿਕਲ ਜਾਓ। ਆਪਾਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ, ਆਪਣੀਆਂ ਧੀਆਂ ਨੂੰ ਪੜ੍ਹਾਉਣਾ। ਜੇ ਸਰ ਚੰਡੀਗੜ੍ਹ ਦੀਆਂ ਧੀਆਂ, ਦਿੱਲੀ ਦੀਆਂ ਧੀਆਂ ਜੇ ਪਾਇਲਟ ਬਣ ਸਕਦੀਆਂ, ਜੇ ਡੀਆਈਜੀ ਬਣ ਸਕਦੀਆਂ, ਆਈਜੀ ਬਣ ਸਕਦੀਆਂ, ਸਰ, ਉਹ ਵੱਡੀਆਂ ਵੱਡੀਆਂ ਪੋਸਟਾਂ ਤੇ ਉਹ ਜਹਾਜ਼ਾਂ ਨੂੰ ਚਲਾਉਣ ਲਈ ਪਾਇਲਟ ਵੱਡੀਆਂ ਵੱਡੀਆਂ ਪੋਸਟਾਂ ਤੇ ਜਾਂਦੀਆਂ, ਤੇ ਸਾਡੇ ਏਰੀਏ ਦੀਆਂ ਕੁੜੀਆਂ ਕਿਉਂ ਨਹੀਂ ਜਾਂਦੀਆਂ? ਕਿਉਂਕਿ ਸਾਡੇ ਏਰੀਏ ਦੀਆਂ ਕੁੜੀਆਂ ਅਜੇ ਸਾਡੀ ਜਿਹੜੀ ਬਰਾਦਰੀ ਰਾਜ ਸਿੱਖ ਬਰਾਦਰੀ ਬਹੁਤ ਮਿਹਨਤਕਸ਼, ਦਸਾਂ ਨੌਵਾਂ ਦੀ ਕਿਰਤ ਕਰਨ ਵਾਲੇ ਬੰਦੇ ਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਿੱਖਾਂ ਨੂੰ ਜਿਹੜਾ ਗੁਰੂ ਗ੍ਰੰਥ ਸਾਹਿਬ ਸੰਦੇਸ਼ ਦਿੰਦਾ ਕਿ ਦਸਾਂ ਨੌਵਾਂ ਦੀ ਕਿਰਤ ਕਰੋ, ਇਹ ਬਰਾਦਰੀ ਦਸਾਂ ਨੌਵਾਂ ਦੀ ਕਿਰਤ ਕਰਨ ਵਾਲੀ ਹੈ। ਇਹਨਾਂ ਦੇ ਧੀਆਂ ਪੁੱਤ ਅੱਜ ਵੀ ਵਿਚਾਰੇ ਝੋਨਾ ਲਾਉਂਦੇ ਆ, ਕਣਕਾਂ ਵੱਢਦੇ ਆ, ਦੁਆਬੇ 'ਚ ਸਬਜ਼ੀਆਂ ਜਿਹੜੀਆਂ ਉਹ ਗੋਡਣ ਜਾਂਦੇ ਆ, ਕਮਾਦ ਵੱਢਣ ਜਾਂਦੇ ਆ, ਆਲੂ ਪੁੱਟਣ ਜਾਂਦੇ ਆ। ਮੇਰਾ ਜਿਹੜਾ ਟੀਚਾ, ਮੇਰਾ ਜਿਹੜਾ ਮਨ ਸੀਗਾ, ਅੱਜ ਮੈਨੂੰ ਇਸ ਗੱਲ ਦੀ ਬਹੁਤ ਵੱਡੀ ਸ਼ਾਂਤੀ ਮਿਲ ਗਈ ਹੈ ਕਿ ਮੈਂ ਐਮਐਲਏ ਬਣ ਕੇ, ਮੰਤਰੀ ਬਣ ਕੇ ਮੈਂ ਇਹਨਾਂ ਲੋਕਾਂ ਨਾਲ ਜੋ ਵਾਅਦਾ ਕੀਤਾ ਸੀਗਾ ਉਹ ਮੈਂ ਪੂਰਾ ਕਰਤਾ। ਮੈਂ ਆਪਣੇ ਹਲਕੇ ਦੇ ਵਿੱਚ ਕਾਲਜ ਜਿਹੜਾ ਲੈ ਕੇ ਆਇਆ ਔਰ ਮੇਰਾ ਇਹ ਵਾਅਦਾ ਜਿਹੜਾ ਮੇਰੀ ਪਾਰਟੀ ਦੇ ਲੀਡਰਾਂ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਮਾਨ ਸਾਹਿਬ ਨੇ, ਮਨੀਸ਼ ਸਿਸੋਦੀਆ ਜੀ ਨੇ ਇਹ ਪੂਰਾ ਕਰਾਇਆ। ਉਹਨਾਂ ਦਾ ਮੈਂ ਧੰਨਵਾਦ ਕਰੂੰਗਾ, ਕਿਉਂਕਿ ਇਸ ਇਲਾਕੇ ਨਾਲ ਹਮੇਸ਼ਾ ਗੱਲਾਂ ਹੀ ਹੋਈਆਂ। ਇਹਦੇ ਤੋਂ ਪਹਿਲਾਂ ਵੀ ਆਪਾਂ ਕਰੀਬ ਚਾਰ ਸੌ ਕਰੋੜ ਰੁਪਈਆ ਲਾ ਚੁੱਕੇ ਹਾਂ ਔਰ ਕੱਲ ਪਰਸੋਂ ਪੰਜਾਬ ਡੇ ਹੈ, ਪਹਿਲੀ ਨਵੰਬਰ ਪੰਜਾਬ ਡੇ ਦੇ ਮੌਕੇ ਦੇ ਉੱਤੇ ਅਸੀਂ ਤਿੰਨ ਡਿਸਪੈਂਸਰੀਆਂ ਜਿਹੜੀਆਂ ਸਾਢੇ ਤਿੰਨ ਕਰੋੜ ਦੀਆਂ, ਉਦੋਂ ਤਿੰਨ ਡਿਸਪੈਂਸਰੀਆਂ ਦਾ ਨੀਂਹ ਪੱਥਰ ਰੱਖਾਂਗੇ, ਗੱਗੋਮਾਹਲ, ਸਰਦਾਰ ਔਰ ਚੇਤਨਪੁਰਾ। ਉੱਥੇ ਫੰਕਸ਼ਨ ਕਰਾਂਗੇ। ਵਧੀਆ ਵਧੀਆ ਡਿਸਪੈਂਸਰੀਆਂ ਬਣਾ ਰਹੇ ਤਿੰਨਾਂ ਪਿੰਡਾਂ ਦੇ ਵਿੱਚ। ਔਰ ਇਹਦੇ ਤੋਂ ਇਲਾਵਾ ਅਗਲੇ ਹਫਤੇ ਹੀ ਅਸੀਂ ਜਿਹੜਾ ਸਟੇਡੀਅਮ ਨੇ ਸਾਨੂੰ ਤੀਹ ਸਟੇਡੀਅਮ ਜਿਹੜੇ ਮਾਨ ਸਾਹਿਬ ਨੇ ਦਿੱਤੇ ਅਜਨਾਲੇ ਹਲਕੇ ਨੂੰ, ਉਹਨਾਂ ਦੇ ਵੀ ਨੀਂਹ ਪੱਥਰ ਰੱਖ ਰਹੇ ਆ। ਸੜਕਾਂ ਦੇ ਪਰਸੋਂ ਨੀਂਹ ਪੱਥਰ ਰੱਖੇ ਸੀਗੇ ਸੱਤਾਂ ਦੇ, ਦਸਾਂ ਸੜਕਾਂ ਦੇ ਫੇਰ ਨਵੰਬਰ ਦੇ ਫਸਟ ਵੀਕ 'ਚ ਰੱਖ ਰਹੇ। ਸਾਡੀਆਂ ਉਣਾਹਠ ਉਣਾਹਠ ਲਿੰਕ ਰੋਡ ਜਿਹੜੀਆਂ ਉਹ ਮੁੱਖ ਮੰਤਰੀ ਸਾਹਿਬ ਨੇ ਜਿਹੜੀਆਂ ਉਹ ਮਨਜ਼ੂਰ ਕੀਤੀਆਂ। ਸੋ ਮੈਂ ਆਪਣੀ ਸਰਕਾਰ ਦਾ, ਆਪਣੇ ਮੁੱਖ ਮੰਤਰੀ ਦਾ ਬਹੁਤ ਧੰਨਵਾਦ ਕਰਦਾ। ਉਹਨਾਂ ਨੂੰ ਸੱਦਾ ਦੇਣਾ ਕਿ ਉਹ ਆਉਣ, ਜਿੱਦਾਂ ਉਹਨਾਂ ਨੇ ਭਲਾ ਪਿੰਡ ਆ ਕੇ ਅਜਨਾਲੇ ਦੇ ਹੜ੍ਹ ਪੀੜਤਾਂ ਨੂੰ ਸਭ ਤੋਂ ਪਹਿਲਾਂ ਮੁਆਵਜ਼ਾ ਜਿਹੜਾ ਉਹ ਡਿਵਾਈਡ ਕੀਤਾ ਸੀਗਾ, ਇਸੇ ਤਰ੍ਹਾਂ ਉਹ ਇਸ ਕਾਲਜ ਦਾ ਨੀਂਹ ਪੱਥਰ ਰੱਖਣ ਵਾਸਤੇ ਮਾਨ ਸਾਹਿਬ ਆਉਣਗੇ। ਉਹਨਾਂ ਨੂੰ ਮੈਂ ਸੱਦਾ ਵੀ ਦਿੰਦਾ ਕਿ ਆਉਣਗੇ। ਉਹਨਾਂ ਦੇ ਨਾਲ ਮਨੀਸ਼ ਜੀ, ਅਰਵਿੰਦ ਜੀ ਨੂੰ ਸੱਦਾ ਦਾਂਗੇ, ਹਰਜੋਤ ਬੈਂਸ ਜੀ ਨੂੰ ਦਾਂਗੇ। ਸੋ ਮੈਂ ਸਮਝਦਾ ਕਿ ਇੱਕ ਪੰਜਾਹ ਸਾਲ ਦੀ ਪੁਰਾਣੀ ਮੰਗ, ਦੇਖੋ ਗੱਲਾਂ ਕਰਨੀਆਂ ਬਹੁਤ ਸੌਖੀਆਂ, ਗਾਲਾਂ ਕੱਢਣੀਆਂ ਬਹੁਤ ਸੌਖੀਆਂ। ਸਰ, ਪਹਿਲਾਂ ਇਸੇ ਸ਼ਹਿਰ ਦੇ ਵਿੱਚ ਜਿੱਥੇ ਬੈਠੇ ਆਪਾਂ, ਮਾਨ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਬਿਜਲੀ ਘਰ ਜਿਹੜਾ ਸੱਠ ਸਾਲਾਂ ਬਾਅਦ ਦੋ ਸੌ ਵੀਹ ਕੇਵੀ ਦਾ ਬਣਾਇਆ, ਜਿਹੜਾ ਪਹਿਲਾਂ ਛਿਆਹਠ ਕੇਵੀ ਦਾ ਸੀਗਾ ਤੇ ਰੋਜ਼ ਹੀ ਮਤਲਬ ਜਿਹੜੇ ਆਪਣੇ ਬਿਜਲੀ ਡਾਊਨ ਹੁੰਦੀ ਸੀਗੀ, ਰੋਜ਼ ਹੀ ਕੱਟ ਲੱਗਦੇ ਸੀਗੇ। ਅਸੀਂ ਜਲਦੀ ਉਹ ਬਿਜਲੀ ਘਰ ਜਿਹੜਾ ਉਹਦੀ ਸਪਲਾਈ ਵੀ ਦੇਣ ਜਾ ਰਹੇ ਹਾਂ। ਉਹ ਬਣ ਰਿਹਾ ਬੜੇ ਜ਼ੋਰਾਂ ਦੇ ਨਾਲ, ਉਹ ਸ਼ੁਰੂ ਹੋ ਜਾਊਗਾ ਤੇ ਬਿਜਲੀ ਜਿਹੜੀ ਉਹ ਉਹ ਇਸ ਅਜਨਾਲੇ ਹਲਕੇ ਦੇ ਵਿੱਚ ਅਗਲੇ ਤੀਹ ਸਾਲ ਬਿਜਲੀ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਇਦਾਂ ਦਾ ਸਿਸਟਮ ਲਾ ਰਹੇ ਹਾਂ। ਜਿੰਨੇ ਮਰਜ਼ੀ ਸ਼ੈਲਰ ਲੱਗ ਜਾਣ, ਜਿੰਨੇ ਮਰਜ਼ੀ ਬਰਫ਼ ਦੇ ਕਾਰਖਾਨੇ ਲੱਗ ਜਾਣ, ਦੂਜੀ ਇੰਡਸਟਰੀ ਲੱਗ ਜੇ, ਉਹ ਰੋਡ ਤੁਸੀਂ ਸਾਰੇ ਲੋਕ ਦੇਖਦੇ ਹੋ ਕਿ ਸੜਕਾਂ ਕਿੱਦਾਂ ਬਣੀਆਂ, ਕਿੱਦਾਂ ਅਜਨਾਲੇ ਸ਼ਹਿਰ ਦੀਆਂ ਸੜਕਾਂ ਤੇ ਲਾਈਟਾਂ ਵਗੈਰਾ ਕਿੱਦਾਂ ਅਸੀਂ ਕਰ ਰਹੇ ਹਾਂ। ਸਾਡਾ ਟੀਚਾ ਇਹ ਸੀਗਾ ਕਿ ਜੋ ਅਸੀਂ ਕਿਹਾ ਇਲੈਕਸ਼ਨਾਂ ਦੇ ਵਿੱਚ ਉਹ ਕਰਕੇ ਦਿਖਾਈਏ। ਸੋ ਅੱਜ ਮੈਂ ਸਮਝਦਾ ਕਿ ਮੈਂ ਪੂਰਾ ਸੈਟੀਸਫਾਈਡ ਹਾਂ। ਮੈਂ ਜੋ ਕਰਨਾ ਚਾਹੁੰਦਾ ਸੀਗਾ ਉਹ ਮੈਂ ਕਰਤਾ। ਮੈਂ ਕਰਨਾ ਚਾਹੁੰਦਾ ਸੀਗਾ, ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਸੀਗਾ ਕਿ ਵਾਅਦਾ ਕਰਕੇ ਵਾਅਦਾ ਪੂਰਾ ਕਰਨ ਵਾਲੇ ਲੀਡਰ ਵੀ ਇਸ ਧਰਤੀ ਤੇ ਆ ਗਏ ਆ। ਹਰ ਵਾਰ ਵਾਅਦਾ ਕਰਕੇ ਵੋਟਾਂ ਲੈ ਕੇ ਜਾਣ ਵਾਲੇ ਵੀ ਹੈਗੇ ਆ, ਪਰ ਵਾਅਦਾ ਕਰਕੇ ਵਾਅਦਾ ਪੂਰਾ ਕਰਨਾ ਉਹ ਬਹੁਤ ਔਖਾ ਕੰਮ। ਉਹ ਮੈਂ ਚਾਰ ਸਾਲ ਇਸ ਕੰਮ ਦੇ ਪਿੱਛੇ ਪਿਆ ਰਿਹਾ, ਫਿਰ ਇਹ ਕੰਮ ਜਿਹੜਾ ਬਾਬਾ ਬੁੱਢਾ ਸਾਹਿਬ ਜੀ ਦੀ ਕਿਰਪਾ ਦੇ ਨਾਲ ਨੇਪਰੇ ਲੱਗਾ। ਮੈਂ ਰਮਦਾਸ ਦੇ ਵਿੱਚ ਵੀ ਚਾਹੁੰਦਾ ਸੀਗਾ, ਪਰ ਜਦੋਂ ਰਮਦਾਸ ਦਾ ਸਰਵੇ ਹੋਇਆ ਉੱਥੇ ਬੱਚੇ ਬੜੇ ਘੱਟ ਮਿਲਦੇ ਸੀਗੇ। ਇਸ ਕਰਕੇ ਐਜੂਕੇਸ਼ਨ ਟੀਮ ਨੇ ਕਿਹਾ ਜੀ ਇੱਥੇ ਨਹੀਂ ਬਣਾਇਆ ਜਾ ਸਕਦਾ, ਪੈਸੇ ਖਰਾਬ ਹੋ ਜਾਣਗੇ। ਪਰ ਜਦੋਂ ਇੱਧਰ ਸਰਵੇ ਕੀਤਾ ਉਹਨਾਂ ਨੇ, ਉਹਨਾਂ ਨੇ ਕਿਹਾ ਜੀ ਇੱਧਰ ਸਾਨੂੰ ਲੜਕੇ ਲੜਕੀਆਂ ਮਿਲ ਜਾਣਗੀਆਂ, ਅਸੀਂ ਇੱਧਰ ਉਹਨਾਂ ਦੇ ਮਤਲਬ। ਇਸ ਕਰਕੇ ਇਹ ਜਿਹੜਾ ਰਾਜ ਸਿੱਖ ਭਰਾ ਦੀ ਜ਼ਿੰਦਗੀ ਭਰ ਯਾਦ ਕਰੂਗੀ ਕਿ ਉਹਨਾਂ ਨੇ ਕਿਸੇ ਨੂੰ ਵੋਟ ਪਾਈ ਸੀਗੀ। ਵੋਟ ਪਾਉਣ ਦਾ ਅਰਥ ਕੀ ਹੈ? ਮੈਂ ਫਿਰ ਲੋਕਾਂ ਨੂੰ ਕਹੂੰਗਾ ਸੋਚ ਸਮਝ ਕੇ ਵੋਟਾਂ ਪਾਓ। ਜਿਹੜੇ ਗਾਲਾਂ ਕੱਢਦੇ ਆ, ਜਿਹੜੇ ਗੰਦਾ ਬੋਲਦੇ ਆ, ਜਿਹੜੇ ਪਰਚੇ ਕਰਾਉਂਦੇ ਆ, ਥਾਣਿਆਂ 'ਚ ਬੰਦ ਕਰਾਉਂਦੇ ਲੋਕਾਂ ਨੂੰ, ਉਹ ਪੋਲਿਟਿਕਸ ਆਪਾਂ ਬੰਦ ਕਰਨੀ ਆ। ਔਰ ਉਹ ਪੋਲਿਟਿਕਸ ਕਰਨੀ ਜਿਹੜੀ ਵਿਕਾਸ ਦੀ ਪੋਲਿਟਿਕਸ ਹੈ, ਜਿਹੜਾ ਵਿਕਾਸ ਹੋਵੇ। ਆਪਾਂ ਬਾਰਡਰ ਦੇ ਉੱਤੇ ਜਾ ਔਰ ਜਲਦੀ ਜਿਹੜਾ ਆਪਾਂ ਅਠੱਤਰ ਕਰੋੜ ਰੁਪਈਆ ਲਿਆਂਦਾ ਤੁਸੀਂ ਬੰਦ ਦੇ ਲਈ, ਉਹਦਾ ਹਾਈ ਕੋਰਟ ਕੇਸ ਕਰਤਾ ਸੀ ਇੱਕ ਠੇਕੇਦਾਰ ਨੇ, ਟੈਂਡਰ ਹੋਇਆ ਉਹਦਾ, ਉਹਦਾ ਟੈਂਡਰ ਰੋਕਤਾ ਉਹਨੇ ਕਿ ਮੈਨੂੰ ਨਹੀਂ ਸੁਣਿਆ ਗਿਆ ਜੀ। ਉਹ ਹਾਈ ਕੋਰਟ ਦੇ ਵਿੱਚ ਆ, ਜਿੱਦਣ ਵੀ ਉਹ ਡਿਸੀਜਨ ਆ ਗਿਆ, ਪਰਮਾਤਮਾ ਕਰੂ ਕਿ ਉਹ ਡਿਸੀਜਨ ਵਧੀਆ ਆ ਜੇ ਤੇ ਆਪਣੀ ਤੁਸੀਂ ਬੰਨ ਜਿਹੜਾ ਦੂਜਾ ਮੇਰਾ ਵਾਅਦਾ ਇਹ ਸੀਗਾ ਕਿ ਤੁਸੀਂ ਬੰਨ ਰਾਜ ਸਿੱਖਾਂ ਨੂੰ ਬਣਾ ਕੇ ਦੇਣਾ, ਰਾਜ ਸਿੱਖਾਂ ਨੂੰ ਇਦਾਂ ਦੀ ਸੜਕ ਬਣਾ ਕੇ ਦੇਣੀ ਆ, ਉਹਨਾਂ ਦੇ ਧੀਆਂ ਪੁੱਤ ਯਾਦ ਕਰਿਆ ਕਰਨਗੇ ਕਿ ਵਾਕਿਆ ਹੀ ਕੋਈ ਰੋਡ ਬਣ ਗਈ ਆ। ਉਹ ਕਿੱਦਾਂ ਉਹ ਰੋਡ ਦੇ ਕੀ ਕੀ ਫਾਇਦੇ ਹੋਣਗੇ, ਫਿਰ ਜਿੱਦਾਂ ਆਪਾਂ ਉਹਨੂੰ ਸ਼ੁਰੂ ਕਰਾਂਗੇ ਉਹ ਵੀ ਤੁਹਾਨੂੰ ਦੱਸਾਂਗੇ। ਸੋ ਮੈਂ ਅੱਜ ਆਪਣੇ ਸਰਪੰਚ ਸਾਹਿਬਾਨਾਂ ਨੂੰ ਸਾਰਿਆਂ ਨੂੰ ਇੱਧਰ ਨੂੰ ਸੱਦਾ ਦਿੱਤਾ ਸੀਗਾ, ਕਿਉਂਕਿ ਮੈਂ ਜਦੋਂ ਇਹਨਾਂ ਕੋਲ ਜਾਂਦਾ ਸੀਗਾ ਬਿਕਰਾਉ ਵਾਲੇ ਤੇ ਵਿਚਾਰੇ ਲੱਖੇ ਹੋਣੀ ਮੈਨੂੰ ਕਹਿੰਦੇ ਜੀ ਆਪਾਂ ਛੇ ਮਹੀਨੇ ਹੋ ਗਏ ਆ ਪੈਲੀ ਦਿੱਤੀ ਆ ਤੇ ਪੈਲੀ ਦਾ ਕੁਝ ਬਣਿਆ ਹੀ ਨਹੀਂ। ਇਹਨਾਂ ਨੂੰ ਕਈਆਂ ਨੇ ਕਹਿਤਾ ਜੀ ਇਹ ਬਣਨਾ ਹੀ ਨਹੀਂ, ਕਈ ਕੁਝ ਕਹਿਤਾ। ਮੈਂ ਕਿਹਾ ਤੁਸੀਂ ਘਬਰਾਓ ਨਾ, ਦੇਖੀ ਜਾਓ ਕੀ ਬਣਦਾ। ਸੋ ਅੱਜ ਬਾਬਾ ਬੁੱਢਾ ਸਾਹਿਬ ਜੀ ਨੇ ਬਾਬਾ ਗਮਚੁੱਕ ਜੀ ਜਿਹੜੇ ਬਹੁਤ ਹੀ ਮਹਾਨ ਜਿੰਦਾ ਸ਼ਰਧਾ ਦੇ ਨਾਲ ਸਿਰ ਝੁਕ ਜਾਂਦਾ। ਉਹਨਾਂ ਦੀ ਕਿਰਪਾ ਦੇ ਨਾਲ ਹੀ ਮੈਂ ਉੱਥੇ ਹੀ ਵਾਅਦਾ ਕੀਤਾ ਹੈ ਬਾਬੇ ਗਮਚੁੱਕ ਜੀ ਦੇ। ਮੈਂ ਕਿਹਾ, ਬਾਬਾ ਜੀ ਤਾਕਤ ਦਿਓ, ਤੁਹਾਡੇ ਇਲਾਕੇ ਦੇ ਵਿੱਚ ਮੈਂ ਟੌਪ ਦੇ ਸਕੂਲ ਤੇ ਕਾਲਜ ਬਣਾ ਕੇ ਦਊਂਗਾ। ਬਾਬਾ ਜੀ ਨੇ ਜਿਹੜਾ ਉਹ ਆਸ਼ੀਰਵਾਦ ਦਿੱਤਾ, ਉੱਥੇ ਜਦੋਂ ਜਾਈਦੀ ਆ ਅਰਦਾਸ ਕਰੀਦੀ। ਤਿੰਨ ਮਹੀਨੇ ਪਹਿਲਾਂ, ਮੈਂ ਚਾਰ ਮਹੀਨੇ ਪਹਿਲਾਂ ਗਿਆ ਸੀਗਾ ਤੇ ਮੈਂ ਉੱਥੇ ਭੂਆ ਜੀ ਦਾ ਜਿਹੜਾ ਗੁਰੂ ਘਰ ਹੈ ਉੱਥੇ ਗਿਆ। ਥੱਲੇ ਤੇ ਮੈਨੂੰ ਇੱਕ ਬੰਦੇ ਨੇ ਜਿਹੜੇ ਉੱਥੇ ਸੇਵਾ ਕਰਦੇ, ਉਹ ਕਹਿੰਦੇ, Dhaliwal ਸਾਹਿਬ ਤੁਹਾਨੂੰ ਇੱਕ ਗੱਲ ਦੱਸੀਏ? ਮੈਂ ਕਿਹਾ ਦੱਸੋ। ਕਹਿੰਦੇ ਜਦੋਂ ਦੂਜੀ ਵਾਰ ਆਓਗੇ ਖੁਸ਼ੀ ਦੀ ਖਬਰ ਲੈ ਕੇ ਆਓਗੇ, ਦੇਖਿਓ ਤੁਸੀਂ ਕੀ ਬਣਦਾ। ਹੁਣ ਮੈਂ ਜਾਣਾ ਜਾਊਂਗਾ, ਦੋ ਤਿੰਨ ਦਿਨ ਉੱਥੇ ਮੱਥਾ ਟੇਕਣ ਜਾਵਾਂਗੇ। ਮਤਲਬ ਇਹ ਖੁਸ਼ੀ ਦੀ ਖਬਰ ਹੈ ਕਿ ਉਸ ਇਲਾਕੇ ਲਈ ਮੈਂ ਹਮੇਸ਼ਾ ਹੀ ਉੱਥੇ ਅਰਦਾਸ ਕਰਦਾ ਕਿ ਬਾਬਾ ਜੀ ਤਾਕਤ ਮਜ਼ਬੂਤ ਕਰ ਦਿਓ ਤਾਂ ਜੋ ਆਪਣਾ ਹਲਕਾ ਜਿਹੜਾ ਇੰਨਾ ਪਛੜ ਗਿਆ, ਇਸ ਹਲਕੇ ਨੂੰ ਜਿਹੜਾ ਅੱਗੇ ਲੈ ਕੇ ਆਈਏ, ਕਿਉਂਕਿ ਹੜ੍ਹ ਵੀ ਆ ਗਏ, ਸਾਡਾ ਨੁਕਸਾਨ ਵੀ ਹੋ ਗਿਆ। ਸੋ ਮੈਂ ਸਾਰੇ ਮੀਡੀਆ ਵਾਲੇ ਦੋਸਤਾਂ ਦਾ, ਸਾਰਿਆਂ ਦਾ, ਸਾਰੇ ਹੀ ਸਰਪੰਚ ਸਾਹਿਬਾਨਾਂ ਦਾ ਜੋ ਜੋ ਵਾਅਦਾ ਕੀਤਾ ਸਰ, ਉਹ ਮੈਂ ਸਭ ਵਾਅਦੇ ਪੂਰੇ ਕਰਤੇ ਜੇ। ਮੇਰਾ ਵਾਅਦਾ, ਮੇਰੀ ਪਾਰਟੀ ਦਾ ਇੱਕ ਵਾਅਦਾ ਰਹਿੰਦਾ ਇੱਕ ਹਜ਼ਾਰ ਰੁਪਈਆ ਦੇਣ ਵਾਲਾ ਔਰਤਾਂ ਨੂੰ। ਅਗਲੇ ਸਾਲ ਅਸੀਂ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਅਗਲੇ ਸਾਲ ਉਹਨੂੰ ਵੀ ਅਸੀਂ ਲਾਗੂ ਕਰ ਰਹੇ ਹਾਂ। ਬਾਕੀ ਜੋ ਕੁਝ ਪਾਰਟੀ ਕਹਿ ਕੇ ਆਈ ਸੀ, ਇਹ ਤਾਂ ਆਪਾਂ ਲੋਕਲ ਲੈਵਲ ਤੇ ਕਿਹਾ, ਆਪਾਂ ਇਹ ਥੋੜਾ ਕਿਹਾ ਸੀ ਕਿ ਅਸੀਂ ਅਠੱਤਰ ਕਰੋੜ ਰੁਪਈਆ ਲੈ ਕੇ ਤੇ ਤੁਹਾਨੂੰ ਤੁਸੀਂ ਬੰਦ ਬਣਾ ਦਾਂਗੇ। ਆਪਾਂ ਇਹ ਥੋੜਾ ਕਿਹਾ ਸੀ ਕਿ ਚੁਰੰਜਾ ਕਰੋੜ ਰੁਪਈਆ ਲਾ ਕੇ ਤੁਹਾਨੂੰ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਨੂੰ ਟੌਪ ਦੀਆਂ ਸੜਕਾਂ ਬਣਾ ਕੇ ਦਾਂਗੇ। ਪਰ ਮਹਾਰਾਜ ਨੇ ਕਿਰਪਾ ਕਰਤੀ, ਸਭ ਕੁਝ ਬਣ ਗਿਆ। ਸੋ ਮੈਂ ਬਾਬਾ ਬੁੱਢਾ ਸਾਹਿਬ ਜੀ ਦੇ ਵੀ ਜਾਣਾ ਮੱਥਾ ਟੇਕਣ, ਉੱਥੇ ਵੀ ਜਾਣਾ, ਗੱਬ ਚੁੱਕ ਵੀ ਮੱਥਾ ਟੇਕਣ ਜਾਣਾ, ਜਿੱਦਾਂ ਨੇ ਇੰਨੀ ਕਿਰਪਾ ਕੀਤੀ ਹੈ। ਸੋ ਜਿੱਦਣ ਮਾਨ ਸਾਹਿਬ ਆਉਣਗੇ, ਜਿੱਦਣ ਉਹਦਾ ਨੀਂਹ ਪੱਥਰ ਰੱਖਾਂਗੇ ਕਾਲਜ ਦਾ, ਉਦਣ ਇੱਕ ਵੱਡਾ ਫੰਕਸ਼ਨ ਜਿਹੜਾ ਉਹ ਆਪਾਂ ਉੱਥੇ ਹੀ ਬਿਕਰਾ ਹੋਰੀ, ਜੇ ਮੌਸਮ ਠੀਕ ਰਿਹਾ ਉੱਥੇ ਵਧੀਆ ਫੰਕਸ਼ਨ ਜਿਹੜਾ ਆਪਾਂ ਕਰਾਂਗੇ। ਸੋ ਇੱਕ ਵਾਰ ਮੈਂ ਫਿਰ ਆਪਣੀ ਪਾਰਟੀ ਦੇ ਆਗੂਆਂ ਦਾ, ਮੁੱਖ ਮੰਤਰੀ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਅਰਵਿੰਦ ਜੀ ਦਾ, ਕਿਉਂਕਿ ਮੈਂ ਅਰਵਿੰਦ ਜੀ ਨੂੰ ਵੀ ਇੱਕ ਵਾਰ ਕਿਹਾ ਸੀਗਾ ਕਿ ਸਰ ਮੇਰਾ ਮਤਲਬ ਜਿਹੜਾ ਕਾਲਜ ਆ ਇਹ ਇਹ ਮਨਜ਼ੂਰ ਕਰਾ ਦਿਓ, ਤਾਂ ਉਹਨਾਂ ਨੇ ਸੀਐਮ ਸਾਹਿਬ ਨੂੰ ਕਿਹਾ ਕਿ ਕੁਲਦੀਪ ਕੋ ਕਾਲਜ ਦਿਓ। ਉਹਨਾਂ ਦਾ ਵੀ, ਮਨੀਸ਼ ਸਿਸੋਦੀਆ ਜੀ ਦਾ ਵੀ, ਸਾਰਿਆਂ ਦਾ, ਬੈਂਸ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੇ ਤੁਸੀਂ ਕੋਈ ਸਵਾਲ ਕਰਨਾ ਤੇ ਕਰ ਸਕਦੇ।
ਕੀ ਲੱਗਦਾ ਕਿ ਹੜ੍ਹ ਪ੍ਰਭਾਵਿਤ ਜਿਹੜਾ ਆਪਣਾ ਖੇਤਰ ਸੀ, ਉਹਨਾਂ ਨੂੰ ਵੱਡਾ ਤੋਹਫਾ ਦਿੱਤਾ ਸਰਕਾਰ?
ਬਿਲਕੁਲ ਜੀ, ਵੱਡਾ ਤੋਹਫਾ, ਵੱਡਾ ਤੋਹਫਾ ਮਿਲਿਆ। ਹੜ੍ਹ ਪ੍ਰਭਾਵਿਤ ਇਲਾਕਾ ਸੀਗਾ ਔਰ ਹੜ੍ਹਾਂ ਤੋਂ ਬਾਅਦ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਕਾਲਜ ਬਣਨਾ ਇੱਕ ਛੋਟੀ ਜਿਹੀ ਘਟਨਾ ਨਹੀਂ, ਬਹੁਤ ਵੱਡਾ ਮਤਲਬ ਜਿਹੜੀ ਹੈ ਬਹੁਤ ਵੱਡਾ ਤੋਹਫਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਆਪਾਂ।
ਸਰਕਾਰੀ ਹੈਗਾ।
ਹਾਂ,
ਲੱਗਦਾ ਕਿ ਆਉਣ ਵਾਲੇ ਸੈਸ਼ਨ ਤੋਂ ਜਿਹੜਾ ਇੱਥੇ ਕਲਾਸਾਂ ਸ਼ੁਰੂ ਹੋਣ ਜਾ ਰਹੀਆਂ?
ਮੇਰਾ ਖਿਆਲ ਆ ਕਿ ਉਹ ਹੋ ਜਾਣਗੇ। ਜੇ ਵੇਖੋ ਬਿਲਡਿੰਗ ਬਣਦੇ ਕਈ ਵਾਰ ਟਾਈਮ ਲੱਗ ਜਾਂਦਾ, ਮੌਸਮ ਮੌਸਮ ਠੀਕ ਰਹਿਣ ਤੇ ਕੋਸ਼ਿਸ਼ ਤੇ ਹੋਊਗੀ ਕਿ ਅਗਲੀ ਵਾਰ ਉੱਥੇ ਕਲਾਸਾਂ ਲੱਗ ਜਾਣ।